ਇਦੋਂ ਉਹ ਟੋਨੀ ਸੈਨੀ ਜੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾਗਾ ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉਸੇ ਕੰਟਰੋਲ ਨਾ ਹੋਇਆ ਕੋਈ ਘਾਟਣਾ ਵਾਪਰ ਗਈ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਵੇ ਤੇ ਪ੍ਰਸ਼ਾਸਨ ਹੋਊਗਾ ਅਸਾਂ ਕਿੰਨਾ ਕੁ ਜਰਮਟਣਗੇ ਉੱਥੇ ਅਰਮਿਤਸਰ ਇਧਰ ਨਾ ਚਲੂਗਾ ਫਿਰ ਅਰਮਿਤਸਰ ਸਮੇਂ ਲਈ ਮੇਰਾ ਕਰਕੇ ਰਹਿ ਜਾਊਗਾ ਜਦੋਂ ਵੀ ਸ਼ਿਟਿੰਗ ਮੌਕੇ ਜਾਊਗਾ ਕਿ ਦੀ ਭਗਵਾਨ ਸਤਿਮਾਨ ਸਰਕਾਰ ਐ ਝੂਲਮ ਕਰਨ ਤੇ ਲੋਕਾਂ ਦੇ ਉੱਤਰੀ ਹੋਈ ਐ ਬਹੁਤ ਵਧੀਆ ਕੰਮ ਕਰਾਉਣਾ ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਆ ਤੁਹਾਨੂੰ ਇੱਕ ਉਨੀ ਚੈਨੀ ਚੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾਗਾ ਤੇ ਤੇ ਹਾਦਤ ਵੀ ਕੀਤਾ ਉਹਤੇ ਜੇ ਅਸੀਂ ਮਤਲਬ ਇੱਕ ਕੇਸ ਚ ਉਹਦੀ ਜਵਾਨਤ ਵੀ ਕਰਾ ਲਈਦੀ ਪਰਿਵਾਰ ਵਾਲਿਆਂ ਨੇ ਤਾਂ ਫੇਰ ਫੜ ਕੇ ਫੇਰ ਪਰਚਾ ਪਾਤਾ ਮਾੜੀ ਗੱਲ ਇਹ ਹੈ ਅਟਨਾ ਦਾ ਸਰਕਾਰ ਨੂੰ ਪਿੱਛੇ ਚਾਹੀਦਾ ਜਿਹਦੇ ਭਾਨੇ ਦੇ ਪਿੰਡ ਦੋਨੋਂ ਉਹਦੇ ਪਿੰਡ ਦੇ ਵਿੱਚ ਵੱਡਾ ਘੱਟ ਹੋਇਆਗਾ ਹੱਕ ਤਾਂ ਬਣਦਾ ਤੇ ਉਹਦੇ ਉਹਨੂੰ ਰਿਹਾ ਕਰਨਾ ਪਰ ਉਹਦੇ ਭਾਈ ਤੇ ਤੇ ਉਹ ਤੇ ਇੱਕ ਪਰਚਾ ਹੋਰ ਪਾਤਾ ਉਹਦੇ ਇਹ ਕਹਿੰਨੀ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਹੈ ਵੀ ਕੁਝ ਕਰ ਨਹੀਂ ਸਕਦੇ ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਵੱਡੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ ਸਾਢੇ 4 ਘੰਟੇ ਮੀਟੇ ਚੱਲੀ ਇੱਕ ਦਿਨ ਉਸ ਤੋਂ ਪਹਿਲਾਂ ਮੀਟਿੰਗ ਚੱਲੀ ਅਸੀਂ ਬਾਰ ਬਾਰੇ ਕਹਿ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ ਪ੍ਰਸ਼ਾਸਨ ਇਹ ਕਹਿ ਰਹੇ ਸੀ ਵੀ ਤੁਸੀਂ ਜਵਾਨਤ ਕਰਾ ਲਓ ਤੁਸੀਂ ਕਿਹਾ ਵੀ ਜੇ ਇੱਕ ਕੇਜ ਚ ਕਰਾ ਲਈ ਦੀ ਤੁਸੀਂ ਦੁਬਾਰੇ ਪਰਚਾ ਪਤਾ ਕਿਉਂ ਕਰਾਵਾਂਗੇ ਤੁਸੀਂ ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਕੱਠ ਚ 5 ਤਰੀਕ ਦਾ ਰੱਖਿਆ ਸੀ ਫਿਰ ਸਾਨੂੰ ਲੱਗਿਆ ਵੀ ਜਦੋਂ ਪਰਚਾ ਹੋਰ ਪਤਾ ਸਾਨੂੰ ਅਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਤਲਬ ਤਿੰਨ ਦਿਨ ਦਾ ਪ੍ਰੋਗਰਾਮ ਰੱਖਿਆ ਸੀਗਾ ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ ਹਰ ਇੱਕ ਦੇ ਘਰੇ ਪੁਲਿਸ ਲਾਈ ਹੋਈ ਹੈ ਤੇ ਜੋ ਮੈਂ ਤੜਕੇ ਗੱਡੀ ਲੈ ਕੇ ਬਾਹਰ ਲਿਕਲਿਆ ਤਾਂ ਮੇਰੇ ਬਾਰਗੇ ਵੀ ਪੁਲਿਸ ਲਾਤੀ ਮੇਰੀ ਵੀ ਹੀ ਅਲਮੁਲਿਹ ਵੀ ਉਹਨੂੰ ਘੇਰ ਲੈ ਮੇਰੇ ਨੌਤੇ ਵੀ ਦਾ ਨੌਬਜਦਾ ਮੈਂ ਕਹਿੰਦਾ ਸਰਕਾਰ ਦੀ ਵੱਡੀ ਗਲਤ ਹੈ ਕਿ ਨੌ ਜਵਾਨ ਜਾਣਗੇ ਵੱਡੀ ਪਦਰ ਤੇ ਕਿਉਂ ਲੋਕਾਂ 'ਚ ਰੋਸ ਹੈ ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ ਕੋਈ ਘਟਨਾ ਵਾਪਰ ਗਈ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ ਕਿਉਂ ਸੀ ਹਮੇਸ਼ਾ ਬਾਅਦ ਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੈਣਿਆ ਲੋਕਾਂ ਨੂੰ ਹੌਲਰ ਬਾਈ ਕੁਝ ਕਰਨ ਨਹੀਂ ਦਿੰਦੇ ਵੀ ਨਹੀਂ ਵੀ ਲੜਨਾ ਨਹੀਂ ਕਿਉਂ ਜੇ ਪੁਲਿਸ ਵੀ ਸਾਡੀ ਹੈ ਸਾਡੇ ਨੌਜਵਾਨ ਨੇ ਕਿ ਅਸੀਂ ਵੀ ਉਹਨਾਂ ਦੇ ਆ ਸਰਕਾਰ ਆਉਂਦੀ ਹੈ ਕੁਰਸੀਆਂ ਤੇ ਬੈਠੀ ਰਹਿੰਦੀ ਹੈ ਮੁੱਖ ਮੰਤਰੀ ਆ ਕੁਝ ਨਹੀਂ ਵਿਗੜਨਾ ਉਹਦੇ ਮੰਤਰੀਆਂ ਦਾ ਕੁਝ ਨਹੀਂ ਵਿਗੜਨਾ ਜੇ ਕੋਈ ਝੜਪ ਪੈਂਦੀ ਆ ਸਾਡੀ ਦੇ ਪੁਲਿਸ ਦੀ ਪਹੂਗੀ ਦੋਨਾਂ ਪਾਸੋਂ ਸਾਡੇ ਨੂੰ ਨੁਕਸਾਨ ਹੋਊਗਾ ਮੈਂ ਦੁਬਾਰਾ ਤੁਹਾਡੇ ਨਾਲ ਹੀ ਇਹ ਕਹਿਣਾ ਚਾਹੁੰਦਾ ਕਿੰਨਾ ਕੁ ਜਰੂਰੇ ਬੈਠਣਗੇ ਉੱਥੇ ਅਣਮਿਠੇ ਲਈ ਧਰਨਾ ਕਰ ਲਊਗਾ ਫਿਰ ਅਣਮਿਠੇ ਸਮੇਂ ਲਈ ਮੇਰਾ ਕਰਕੇ ਰਹਿ ਜਾਊਗਾ ਜਦੋਂ ਵੀ ਛੱ ਰਾਤ ਨੂੰ ਛੱਡਦਾਂ ਮੈਨੂੰ ਜਦੋਂ ਮੇਰਾ ਘਰ ਛੱਡਣਗੇ ਮੈਂ ਕਿਹਨਾਂ ਉੱਥੇ ਜਾਊਂਗਾ ਜਾਊਂਗਾ ਪਰ ਮੈਂ ਇਕੱਠੋਂ ਤੇ ਵਿੱਜੜ ਕੇ ਕਿਹਨਾਂ ਉਹਦੀ ਕੋਠੀ ਦੇ ਵਾਰ ਕੇ ਜਾ ਕੇ ਆਊਂਗਾ ਜਦੋਂ ਮੇਨੂੰ ਉੱਥੇ ਛੱਡਣਗੇ ਮੈਂ ਸਰਕਾਰ ਦੀ ਇਸ ਗੱਲ ਦੀ ਨਕੀਦੀ ਕਰਦਾ ਕਿਹੜੀ ਭਗਵਾਨਤਮਾਨ ਸਰਕਾਰ ਹੈ ਇਹ ਜ਼ੁਲਮ ਕਰਨ ਤੇ ਲੋਕਾਂ ਦੇ ਉੱਤਰੀ ਹੋਈ ਹੈ ਜਿਵੇਂ ਤੁਸੀਂ ਦੇਖਿਆ ਹੈਗਾ ਵੀ ਹਰਸੀਪੁਰ ਨੂੰ ਪ੍ਰੋਗਰਾਮ ਦੀ ਸ਼ਾਂਤੀ ਪੁਰੂਗਾ ਉੱਥੇ ਲੱਖਾਂ ਚ ਇਕੱਠ ਹੋਇਆ ਕਿਸੇ ਨੇ ਕੋਈ ਸ਼ਰਤ ਨਹੀਂ ਕੀਤੀ ਸ਼ਾਂਤੀਪੁਰ ਕੋ ਮਯਾਰਾ ਸੀ ਫੇਰ ਕੱਲ ਅਸੀਂ ਸੂਰ ਸੀਗੇ ਸੂਰ ਵੀ ਮਾਨ ਸਾਹਿਬ ਨੂੰ ਸੌਅਗਸਟ ਕਰ ਲਿਆ ਤੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਤੇ ਪ੍ਰੋਗਰਾਮ ਅਸੀਂ ਹੋਣ ਨਹੀਂ ਦਿੱਤਾ ਇਹ ਧੱਕਾ ਕਰਦੇ ਆ ਭਗਵੰਤ ਮਾਨ ਜਿਹੜੇ ਮੁਲਾਜ਼ਮ ਨੇ ਇਹਦਾ ਡਿਊਟੀ ਤੇ ਵੱਧੇ ਐ ਮੈਂ ਅੱਜ ਨਾਲ ਨਹੀਂ ਕਰਿਆ ਹੋਇਆ ਭਾਈ ਮੈਂ ਇਹਨੂੰ ਕਿੰਨਾਂ ਦਿਨ ਹੋ ਗਏ ਜਿੱਦੇ ਦਾ ਧੂਰੀ ਪ੍ਰੋਗਰਾਮ ਸੋਚਦੇ ਨਾ ਜਾ ਬੰਦ ਨਹੀਂ ਐ ਜੇ ਮੈਂ ਜਾਣਾਂ ਹੁਣ ਇਹ ਵੀ ਆਪਦੇ ਬੰਦੇ ਨੇ ਇਹਨਾਂ ਨੂੰ ਵੀ ਹੁਕਮ ਹੈ ਉੱਪਰੋਂ ਨੰਗੜ ਜੇ ਮੈਂ ਨੰਗੜਾ ਹੁੰਦਾ ਨੰਗੜ ਦੀ ਕੋਸ਼ਿਸ਼ ਕਰਦਾ ਫਿਰ ਵੀ ਨੰਗੜ ਦੇਣਾ ਸੀ ਕੋਸ਼ਿਸ਼ ਕੀਤੀ ਬਹੁਤ ਹੁਣ ਜਦੋਂ ਇੰਟੈਲੀਜੈਂਸੀ ਮਾਗਰ ਆਪਾਂ ਨੂੰ ਪੁਲਿਸ ਮਾਗਰ ਹੁਣ ਭਾਈ ਇਹ ਆਹੀ ਕੰਮ ਕਰਨ ਮੈਂ ਇਹਦੇ ਕੀ ਠੀਕ ਐ ਬਹੁਤ ਵਧੀਆ ਕੰਮ ਕਰਾਨਾ ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਆ ਇਹ ਮੇਰੇ ਭਰਾ ਨੇ ਇਹਨਾਂ ਨੂੰ ਅੱਜ ਉਪਰੋ ਹੁਕਮ ਆ ਗਿਆ ਮੈਨੂੰ ਰੋਕਣ ਦਾ ਅਸੀਂ ਇੰਨੇ ਬੰਦੇ ਰੋਕ ਲਏ ਨਸ਼ੇ ਵਾਲਿਆਂ ਨੂੰ ਇਹ ਵੀਰ ਕਾਤੋਂ ਨਹੀਂ ਰੋਕਦੇ ਨਸ਼ਾ ਵਿਕੀ ਜਾਂਦਾ ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ ਇੱਕ ਫੜਨਗੇ ਨਸ਼ੇ ਵਾਲਿਆਂ ਨੂੰ ਚਲੋ ਮੈਂ ਇਹਨਾਂ ਨਾਲ ਹੀ ਜਾਂਦਾ ਨਸ਼ਾ ਦਵਾਉਣਾ ਹੈਗਾ ਜਵਾਰ ਤੋਂ ਦਵਾਉਣਾ ਇੱਥੋਂ ਦਵਾਉਣੇ ਲੱਭੀ ਰੋਬਾਲਣਾ 5 ਮਿੰਟਾਂ 'ਚ ਵੀ ਨਸ਼ਾ ਰੋਕ ਦੇਣਾ ਐ ਅਸੀਂ ਖੁਸ਼ ਐ ਅਸੀਂ ਜਿੰਦਾਬਾਦ ਐ ਫੇਰ ਸਰਕਾਰ ਇਹਨਾਂ ਨੂੰ ਨਸ਼ਾ ਰੋਕਣ ਨੂੰ ਹੁਕਮ ਕਾਤੋਂ ਨਹੀਂ ਕਰਦੀ